ਅੱਜ ਅਸੀਂ ਛੇਵੀਂ ਕਲਾਸ ਦਾ ਡਰਾਇੰਗ ਦਾ ਪੰਜਵਾਂ ਕੋਣ, ਇੱਕ ਦਿੱਤੀ ਰੇਖਾ AB 7 centimetre ਨੂੰ ਸਮਾਂਤਰ ਰੇਖਾ H ਬਰਾਬਰ 5 ਸੈਂਟੀਮੀਟਰ ਦੂਰੀ ਤੇ ਖਿੱਚਣਾ ਹੈ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ AB ਰੇਖਾ ਜਿਹੜੀ ਆ ਉਹ 7 ਸੈਂਟੀਮੀਟਰ ਲਵਾਂਗੇ। ਆਹ 7 ਸੈਂਟੀਮੀਟਰ ਰੇਖਾ, ਇਹਦਾ ਨਾਂ A ਰੱਖ ਦਿਓ, ਇਸ ਪੁਆਇੰਟ ਦਾ ਨਾਂ, ਇਹਦਾ ਨਾਂ B ਰੱਖ ਦਿਓ। ਹੁਣ ਅਸੀਂ A ਤੇ ਬਿੰਦੂ ਤੇ ਕੋਈ ਆਪਣੀ ਮਰਜ਼ੀ ਨਾਲ ਦੋ ਬਿੰਦੂ ਲੈਣੇ ਆ, ਇੱਕ E ਲੈ ਲੈਣਾ, ਇੱਕ F ਲੈ ਲੈਣਾ, ਜਿੱਥੇ ਮਰਜ਼ੀ ਲੈ ਸਕਦੇ ਤੁਸੀਂ। ਇਹਦਾ ਕੋਈ 1.5 ਸੈਂਟੀਮੀਟਰ ਛੱਡ ਕੇ। ਹੁਣ ਤੁਸੀਂ ਇੱਥੇ 90 ਡਿਗਰੀ ਦਾ ਜਿਹੜਾ ਕੋਣ ਬਣਾਉਣਾ ਹੈ। 90 ਡਿਗਰੀ ਦਾ ਕੋਣ ਬਣਾਉਣ ਵਾਸਤੇ ਅਸੀਂ ਇੱਦਾਂ ਚਾਪ ਲਗਾਵਾਂਗੇ। ਜਿੰਨੀ ਪ੍ਰਕਾਰ ਤੁਸੀਂ ਖੋਲ੍ਹੀ ਆ, ਇਹਨੂੰ ਵੱਧ ਘੱਟ ਨਹੀਂ ਹੋਣ ਦੇਣਾ। ਜਿੱਥੇ ਆ ਐਸ AB ਰੇਖਾ ਤੇ ਕੱਟੀ ਆ, ਉੱਥੇ ਰੱਖ ਕੇ ਆ ਪਹਿਲੀ ਚਾਪ ਲਾਵਾਂਗੇ। ਇਹ ਪਹਿਲਾ ਕੋਣ ਤੁਹਾਨੂੰ ਪਤਾ 60 ਡਿਗਰੀ ਦਾ ਹੁੰਦਾ ਹੈ। ਉਸ ਤੋਂ ਬਾਅਦ ਫਿਰ ਜਿੱਥੇ ਚਾਪ ਲੱਗੀ ਆ, ਉੱਥੇ ਰੱਖ ਕੇ ਪ੍ਰਕਾਰ ਦੀ ਸੂਈ ਅਗਲੇ ਬੰਨੇ ਇੱਕ ਵਾਰੀ ਹੋਰ ਕੱਢ ਦਾਂਗੇ। ਇਹ 120 ਹੋ ਜਾਣਾ, 120 ਦਾ ਕੋਣ ਬਣ ਜਾਣਾ। ਤੇ ਆਹ ਜਿਹੜਾ 60 ਤੇ 120 ਆ, ਇਹਨਾਂ ਦੋਵਾਂ ਦਾ ਅੱਧ ਕਰਾਂਗੇ ਅਸੀਂ, ਤੇ ਇੱਥੇ 90 ਡਿਗਰੀ ਦਾ ਕੋਣ ਬਣ ਜਾਣਾ। ਫਿਰ ਇਸ ਚਾਪ ਤੇ ਲਾ ਲੈਣੀ ਹੈ, ਇੱਕ ਵਾਰੀ ਇਸ ਚਾਪ ਤੇ ਲਾ ਲੈਣੀ ਹੈ। ਇੱਥੇ ਰੱਖ ਕੇ ਇਹ ਤੁਹਾਡਾ 90 ਡਿਗਰੀ ਦਾ ਕੋਣ ਬਣ ਗਿਆ। ਇਹਨੂੰ ਤੁਸੀਂ ਇਹਦੇ ਵਿੱਚੋਂ ਦੀ ਮਿਲਾ ਕੇ ਆਹ ਲਾਈਨ ਖਿੱਚ ਦੇਣੀ ਹੈ। ਐਸੇ ਤਰੀਕੇ ਨਾਲ ਤੁਸੀਂ F ਬਿੰਦੂ ਤੇ 90 ਡਿਗਰੀ ਦਾ ਕੋਣ ਬਣਾਉਣਾ ਹੈ। ਫਿਰ ਇਹਦੇ ਅੱਗੇ ਵਾਂਗੂ ਆਹ 60 ਡਿਗਰੀ ਦਾ ਚਾਪ, ਆਹ 120 ਡਿਗਰੀ ਦੀ ਚਾਪ, ਤੇ ਇਹਨਾਂ ਦੋਵਾਂ ਦਾ ਇੱਦਾਂ ਇੱਕ ਵਾਰੀ 60 ਤੱਕ ਚਾਪ ਲਾ ਦੇਣੀ ਉੱਪਰ, ਇੱਕ ਵਾਰੀ 120 ਤੱਕ ਚਾਪ ਲਗਾ ਦੇਣੀ ਹੈ ਤੇ ਇਹਨਾਂ ਨੂੰ ਤੁਸੀਂ ਆਪਸ 'ਚ ਮਿਲਾ ਦੇਣਾ। ਇਹ ਜਿਹੜੇ ਦੋਵੇਂ 90 ਕੋਣ ਦੇ 90 ਕੋਣ ਬਣੇ ਆ, ਹੁਣ ਇਹਦੇ ਵਿੱਚ ਇੱਕ ਹੈਗੀ ਆ H ਦੂਰੀ ਦਿੱਤੀ ਆ 5 ਸੈਂਟੀਮੀਟਰ। ਅਸੀਂ 5 ਸੈਂਟੀਮੀਟਰ ਪ੍ਰਕਾਰ ਖੋਲਾਂਗੇ।
ਇਹਨਾਂ ਰੇਖਾ ਨੂੰ ਕੱਟ ਦਾਂਗੇ। ਇੱਕ ਇਹਨੂੰ ਕੱਟ ਦਿਓ, ਇਹਨੂੰ ਕੱਟ ਦਿਓ, ਇਹਨੂੰ ਥੋੜ੍ਹਾ ਜਿਹਾ ਮਿਲਾ ਦਿਓ, ਵਧਾ ਦਿਓ ਹੋਰ, ਇਹਨੂੰ ਵੀ ਥੋੜ੍ਹਾ ਜਿਹਾ ਵਧਾ ਦਿਓ। ਜਿੱਥੇ ਆ 90 ਡਿਗਰੀ ਦਾ ਕੋਣ ਨੂੰ ਆ 5 ਸੈਂਟੀਮੀਟਰ ਦੀਆਂ ਚਾਪਾਂ ਕੱਢਦੀਆਂ ਨੇ, ਉਹਦਾ ਨਾਂ ਤੁਸੀਂ ਇੱਕ ਦਾ ਨਾਂ C ਰੱਖ ਦਿਓ, ਇੱਕ ਦਾ ਨਾਂ D ਰੱਖ ਦਿਓ ਤੇ C ਤੇ D ਨੂੰ ਤੁਸੀਂ ਆਪਸ 'ਚ ਮਿਲਾ ਦਿਓ। ਇਹ ਤੁਹਾਡਾ ਜਿਹੜਾ ਕੋਣ ਆ AB ਰੇਖਾ ਦੇ ਸਮਾਂਤਰ ਜਿਹੜਾ ਹੈ 5 ਸੈਂਟੀਮੀਟਰ ਦੂਰੀ ਤੇ ਇੱਕ ਸਮਾਂਤਰ ਰੇਖਾ ਜਿਹੜੀ ਉਹ ਖਿੱਚੀ ਗਈ ਹੈ। ਧੰਨਵਾਦ।